ਅੱਜ ਡੈਮੋਕ੍ਰੇਟ ਜੰਗਲਾਤ ਮੁਲਾਜ਼ਮ ਯੂਨੀਅਨ ਦੀ ਵਿਸ਼ਾਲ ਧਰਨਾ ਪ੍ਰਦਰਸ਼ਨ ਮੁਕੇਰੀਆਂ ਰੇਂਜ ਦਫ਼ਤਰ ਮੂਹਰੇ ਕੀਤਾ ਜਾ ਰਿਹਾ ਹੈ, ਜੋ ਕਿ ਰੇਂਜ ਅਫਸਰ ਦੇ ਖਿਲਾਫ ਹੈ। ਵਰਕਰਾਂ ਨਾਲ ਵਧੀਕੀਆਂ ਕੀਤੀਆਂ ਜਾ ਰਹੀਆਂ ਹਨ। ਵਰਕਰਾਂ ਦਾ ਪੁਰਾਣਾ ਰਿਕਾਰਡ ਜੋ ਕਿ ਦੋ ਸਾਲ ਦਾ ਹੈ, ਤੇਈ ਸੰਨ ਤੋਂ ਲੈ ਕੇ ਪੱਚੀ ਸੰਨ ਤੱਕ ਅਪ੍ਰੈਲ ਤੱਕ ਦਰਜ ਵਰਕਰਾਂ ਦਾ ਰਿਕਾਰਡ ਦਰਜ ਨਹੀਂ ਕੀਤਾ ਜਾ ਰਿਹਾ। ਉਸ ਰਿਕਾਰਡ ਨੂੰ ਦਰੁਸਤ ਕਰਾਉਣ ਅਤੇ ਦਰਜ ਕਰਵਾਉਣ ਲਈ ਅਸੀਂ ਅੱਜ ਇੱਥੇ ਪ੍ਰਦਰਸ਼ਨ ਧਰਨਾ ਪ੍ਰਦਰਸ਼ਨ ਕੀਤਾ ਹੈ ਅਤੇ ਵੱਖ-ਵੱਖ ਰੇਂਜਾਂ ਤੋਂ ਵਰਕਰ ਸਾਥੀ ਵੱਧ ਤੋਂ ਵੱਧ ਸ਼ਾਮਲ ਹੋਏ ਹਨ। ਜੇ ਇਸੇ ਤਰ੍ਹਾਂ ਆਪਾਂ ਛੱਬੀ ਤਰੀਕ ਨੂੰ ਡੀਐਫਓ ਸਾਹਿਬ ਨਾਲ ਦਸੂਹੇ ਨਾਲ ਮੀਟਿੰਗ ਕਰਾਂਗੇ, ਜੇਕਰ ਸਾਡਾ ਮੰਗਾਂ ਦਾ ਹੱਲ ਨਹੀਂ ਹੋਇਆ ਤੇ ਇਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋ ਮਹਿਕਮੇ ਦੀ ਹੋਵੇਗੀ, ਜਿਸ ਵਿੱਚ ਡੀਐਫਓ ਦਸੂਹਾ ਅਤੇ ਵਨ ਰੇਂਜ ਮੁਕੇਰੀਆਂ ਵਾਲਾ ਅਫਸਰ ਜ਼ਿੰਮੇਵਾਰ ਹੋਵੇਗਾ। ਅਤੇ ਸਾਡਾ ਜਿਹੜਾ ਘੱਟੋ ਘੱਟ ਉਜਰਤ ਜਿਹੜੀ ਵਧਦੀ ਆ ਸਾਲ ਦੀ ਦੋ ਵਾਰ, ਉਹ ਵੀ ਇਸ ਵਾਰ ਨਹੀਂ ਵਧੀ। ਮਾਤਰ ਦੋ ਤਿੰਨ ਸੌ ਰੁਪਈਆ ਸਰਕਾਰ ਵਧਾਉਂਦੀ ਆ, ਉਹ ਵੀ ਐਤਕੀ ਦੋ ਤਿੰਨ ਸੌ ਰੁਪਈਆ ਨਹੀਂ ਵਧਾਇਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਘੱਟੋ ਘੱਟ ਉਜਰਤ ਵਿੱਚ ਵਾਧਾ ਕੀਤਾ ਜਾਵੇ ਅਤੇ ਅਠਾਰਾਂ ਹਜ਼ਾਰ ਰੁਪਈਆ ਤਨਖਾਹ ਕੀਤੀ ਜਾਵੇ। ਇੰਨਾ ਹੀ ਕਹਿੰਦਾ ਹੋਇਆ ਅਸੀਂ ਖਿਮਾ ਦੇ ਜਾਚਕ।
ਜਗੀਰ ਭਾਜੀ ਦਿਓ ਵਾਈਟ ਦੋ। ਨਹੀਂ ਨਹੀਂ, ਦੋ ਵਾਈਟ ਵਾਈਟ ਸਾਰੇ ਨਹੀਂ ਹੋਣੀਆਂ ਜੀ, ਇੱਦਾਂ ਨਾ ਗੱਲ ਕਰੋ।
ਸਤਿ ਸ਼੍ਰੀ ਅਕਾਲ ਜੀ। ਮੈਂ ਵਣ ਮੰਡਲ ਅਫਸਰ, ਸੌਰੀ, ਵਣ ਮੰਡਲ ਪ੍ਰਧਾਨ ਜਗੀਰ ਸਿੰਘ। ਅੱਜ ਮਿਤੀ ਬਾਈ ਨੌ ਦੋ ਹਜ਼ਾਰ ਪੱਚੀ ਨੂੰ ਵਣ ਰੇਂਜ ਅਫਸਰ ਮੁਕੇਰੀਆਂ ਦੇ ਖਿਲਾਫ ਧਰਨੇ ਦੀ ਕਾਲ ਦਿੱਤੀ ਗਈ ਸੀਗੀ ਤੇ ਅੱਜ ਉਹਨਾਂ ਦੇ ਖਿਲਾਫ ਇੱਕ ਸੰਕੇਤਕ ਧਰਨਾ ਜਿਹੜਾ ਅਸੀਂ ਅੱਜ ਸ਼ੁਰੂ ਕਰ ਰਹੇ ਹਾਂ। ਇਸ ਦੇ ਸੰਬੰਧ ਵਿੱਚ ਜੋ ਛੱਬੀ ਤਰੀਕ ਨੂੰ ਵਣ ਮੰਡਲ ਅਫਸਰ ਨਾਲ ਮੀਟਿੰਗ ਰੱਖੀ ਗਈ ਹੈ, ਅਗਰ ਉਸ ਮੀਟਿੰਗ ਦੇ ਵਿੱਚ ਇਹਨਾਂ ਦੀ ਸਮੱਸਿਆਵਾਂ ਦਾ ਹੱਲ ਨਹੀਂ ਕੀਤਾ ਜਾਂਦਾ ਤਾਂ ਉਸ ਦੇ ਖਿਲਾਫ, ਉਸ ਦੇ ਰੋਸ ਵਜੋਂ ਸਮੂਹ ਵਰਕਰ ਸਤਾਈ ਤਰੀਕ ਤੋਂ ਵਣ ਮੰਡਲ ਅਫਸਰ ਦੇ ਮੂਹਰੇ ਪੱਕੇ ਤੌਰ ਤੇ ਧਰਨਾ ਲਾ ਕੇ ਬੈਠਣਗੇ, ਜਿਸ ਦੀ ਜ਼ਿੰਮੇਵਾਰੀ ਪੂਰਨ ਤੌਰ ਤੇ ਪ੍ਰਸ਼ਾਸਨ ਤੇ ਸਮੂਹ ਅਫਸਰਾਂ ਦੀ ਹੋਵੇਗੀ। ਧੰਨਵਾਦ ਜੀ।
ਨਹੀਂ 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 ਭਾਜੀ ਬੋਲਦੇ ਯਾਰ। ਉਹ ਨਹੀਂ ਯਾਰ, ਮੇਰੇ ਤੋਂ ਨਹੀਂ ਬੋਲ ਹੋਣਾ। ਇਹ ਭਾਜੀ ਨੂੰ ਫੜਾਓ।
ਅੱਜ ਮਿਤੀ ਬਾਈ ਨੌ ਪੱਚੀ, ਦਿਨ ਸੋਮਵਾਰ ਦਾ, ਅਸੀਂ ਵਨ ਰੇਂਜ ਅਫਸਰ ਨਾਲ ਬਾਰ-ਬਾਰ ਮੀਟਿੰਗਾਂ ਕੀਤੀਆਂ। ਅਸੀਂ ਜੰਗਲਾਤ ਦੇ ਉਹ ਕਾਮੇ ਆ ਜੋ ਕਿ ਮੰਡਲ ਦਸੂਹਾ ਦੇ ਅਧੀਨ ਪੈਂਦੀ ਵਨ ਰੇਂਜ ਮੁਕੇਰੀਆਂ ਦਫ਼ਤਰ ਦੇ ਗੇਟ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ।
ਅਸੀਂ ਨਹੀਂ ਚਾਹੁੰਦੇ ਸੀਗੇ ਕਿ ਇੱਥੇ ਕੋਈ ਧਰਨਾ ਪ੍ਰਦਰਸ਼ਨ ਕੀਤਾ ਜਾਵੇ, ਪਰ ਬਹੁਤ ਜ਼ਿਆਦਾ ਮਜਬੂਰੀ ਦੇ ਵਿੱਚ ਸਾਨੂੰ ਇਹ ਧਰਨਾ ਪ੍ਰਦਰਸ਼ਨ ਰੇਂਜ ਅਫਸਰ ਦੇ ਖਿਲਾਫ ਕਰਨਾ ਪਿਆ ਕਿ ਅਸੀਂ ਇਸ ਨਾਲ ਵਾਰ-ਵਾਰ ਮੀਟਿੰਗਾਂ ਕੀਤੀਆਂ। ਹਰ ਇੱਕ ਮੀਟਿੰਗ ਦੇ ਵਿੱਚ ਇਹਨਾਂ ਨੇ ਸਾਡੀ ਕਿਸੇ ਵੀ ਮੰਗ ਦਾ ਕੋਈ ਵੀ ਠੋਸ ਹੱਲ ਨਹੀਂ ਕੱਢਿਆ, ਜਿਸ ਦੇ ਮੱਦੇਨਜ਼ਰ ਅਸੀਂ ਅੱਜ ਇੱਥੇ ਵਨ ਰੇਂਜ ਦਫ਼ਤਰ ਮੁਕੇਰੀਆਂ ਦੇ ਗੇਟ ਦੇ ਬਾਹਰ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਪਹਿਲਾਂ ਮਤਲਬ ਇਸ ਤਰ੍ਹਾਂ ਸੀਗਾ ਕਿ ਜਨਵਰੀ ਅਠਾਰਾਂ ਦੇ ਵਿੱਚ ਮੈਂ ਇੱਥੇ ਕੰਮ 'ਤੇ ਆਇਆ ਸੀਗਾ ਇੱਕ ਡੇਲੀ ਬੇਸਿਸ ਵਰਕਰ ਦੇ ਬਤੌਰ। ਇਹਨਾਂ ਨੇ ਮੇਰਾ ਜੋ ਕਿ ਰਿਕਾਰਡ ਸੀਗਾ, ਜਿਸ ਦੇ ਤਹਿਤ ਅਸੀਂ ਕੱਲ੍ਹ ਨੂੰ ਸਰਕਾਰ ਦੇ ਮਹਿਕਮੇ ਦੇ ਵਿੱਚ ਪੱਕੇ ਹੋਵਾਂਗੇ, ਜੋ ਕਿ ਸਾਡੀ ਹੁਣ ਇਸ ਟਾਈਮ ਕੱਚੀ ਦਿਹਾੜੀ ਚੱਲ ਰਹੀ ਆ। ਅਸੀਂ ਇੱਥੇ ਮਤਲਬ ਦਿਹਾੜੀ ਲਗਾਉਂਦੇ ਹਾਂ। ਦਿਹਾੜੀ ਲਗਾਉਣ ਦਾ ਸਾਡਾ ਮੇਨ ਮਕਸਦ ਇਹੀ ਹੈ ਵੀ ਕੱਲ੍ਹ ਨੂੰ ਸਰਕਾਰ ਦੁਆਰਾ ਸਾਨੂੰ ਪੱਕੇ ਕੀਤਾ ਜਾਵੇ ਤਾਂ ਸਾਡੀਆਂ ਜੋ ਮਤਲਬ ਘਰ ਪਰਿਵਾਰਾਂ ਦਾ ਗੁਜ਼ਾਰਾ ਬਹੁਤ ਵਧੀਆ ਤਰੀਕੇ ਨਾਲ ਚੱਲ ਸਕੇ। ਇੱਕ ਦਸ ਹਜ਼ਾਰ ਰੁਪਇਆ ਸਾਨੂੰ ਤਨਖਾਹ ਮਿਲਦੀ ਆ, ਜਿਹਦੇ ਵਿੱਚ ਅਸੀਂ ਆਪਣੇ ਘਰਾਂ ਦੇ ਗੁਜ਼ਾਰੇ ਕਰਦੇ ਹਾਂ। ਅਸੀਂ ਇੱਥੇ ਕੰਮ ਕਰਦੇ ਹਾਂ ਇਸ ਵਾਸਤੇ ਵੀ ਸਾਡਾ ਮਤਲਬ ਰਿਕਾਰਡ ਪ੍ਰੋਪਰ ਕੀਤਾ ਜਾਵੇ। ਇਹਨਾਂ ਵੱਲੋਂ ਮੇਰਾ ਪਹਿਲਾਂ ਵੀ ਰਿਕਾਰਡ ਨਾਲ ਛੇੜਖਾਨੀ ਕੀਤੀ ਗਈ ਆ, ਜਿਸ ਦਾ ਤੁਸੀਂ ਦੇਖ ਸਕਦੇ ਹੋ। ਇਹਨਾਂ ਨੇ ਆਹ ਰਿਕਾਰਡ ਦੀਆਂ ਕਾਪੀਆਂ ਮੇਰੇ ਕੋਲ ਨੇ। ਅਠਾਰਾਂ ਦੇ ਵਿੱਚ ਇਹਨਾਂ ਨੇ ਮੇਰਾ ਅਠਾਰਾਂ ਤੋਂ ਉੱਨੀ ਦਾ ਰਿਕਾਰਡ, ਅਠਾਰਾਂ ਤੋਂ ਉੱਨੀ ਦਾ ਰਿਕਾਰਡ ਇਹਨਾਂ ਨੇ ਮੇਰਾ ਜ਼ੀਰੋ ਦਿਨ ਦਾ ਕੱਢਿਆ, ਜਦੋਂ ਕਿ ਦੋ ਸੌ ਚਾਲੀ ਦਿਨ ਪ੍ਰੋਪਰ ਰਿਕਾਰਡ ਹੋਏ ਤਾਂ ਸਾਲ ਕਵਰ ਕੀਤਾ ਜਾਂਦਾ। ਉਸ ਦੇ ਬਾਅਦ ਇਹਨਾਂ ਨੇ ਮੇਰਾ ਜੋ ਰਿਕਾਰਡ ਉੱਨੀ ਤੋਂ ਵੀਹ ਦਾ ਇੱਕ ਸੌ ਚੁਤਾਲੀ ਦਿਨ ਦਾ, ਅਸੀਂ ਇਹਨਾਂ ਨੂੰ ਕਿਹਾ ਕਿ ਸਾਡਾ ਤੁਸੀਂ ਇਸ ਰੇਂਜ ਅਫਸਰ ਨੂੰ ਕਿਹਾ ਵੀ ਸਾਡਾ ਤੁਸੀਂ ਪਿਛਲਾ ਰਿਕਾਰਡ ਤੋਂ ਜੋ ਖਰਾਬ ਹੋ ਗਿਆ ਸੋ ਹੋ ਚੁੱਕਾ ਆ, ਤੁਸੀਂ ਪਿਛਲਾ ਸਾਡਾ ਰਿਕਾਰਡ ਕਵਰ ਕਰ ਦਿਓ। ਇਹਨਾਂ ਨੇ ਕਿਹਾ ਕਿ ਮੈਂ ਜੋ ਪਹਿਲਾ ਰੇਂਜਰ ਕਰ ਗਿਆ ਉਹਦੀ ਜ਼ਿੰਮੇਵਾਰੀ ਨਹੀਂ ਲਵਾਂਗਾ, ਮੈਂ ਮੇਰੇ ਹੁੰਦੇ ਜੋ ਮੇਰਾ ਰਿਕਾਰਡ ਬਣਦਾ ਆ ਉਹ ਮੈਂ ਤੁਹਾਨੂੰ ਦੇ ਦੇਵਾਂਗਾ। ਬਟ ਇਨ ਉਹ ਵੀ ਸਾਡਾ ਰਿਕਾਰਡ ਦੇਣ ਤੋਂ ਮਿੱਠੀਆਂ ਗੋਲੀਆਂ ਦੇ ਕੇ ਆਪਣੀ ਦੀ ਬਦਲੀ ਹੋ ਗਈ। ਅਸੀਂ ਵਰਕਰ ਫੇਰ ਤੰਗ ਪਰੇਸ਼ਾਨ ਉੱਦਾਂ ਦੇ ਉੱਦਾਂ ਹੀ, ਜਿਸ ਤਰ੍ਹਾਂ ਅਸੀਂ ਇੱਕ ਮਤਲਬ ਕੱਚੇ ਦਿਹਾੜੀਦਾਰ ਜਿਨ੍ਹਾਂ ਦਾ ਕੋਈ ਖਾਤਾ ਹੀ ਨਹੀਂ ਕਿਸੇ ਪਾਸੇ, ਉਸ ਤਰੀਕੇ ਨਾਲ ਸਾਡਾ ਸ਼ੋਸ਼ਣ ਕੀਤਾ ਗਿਆ। ਸਾਡੀ ਇਹ ਮੰਗ ਸੀਗੀ ਵੀ ਇਹ ਰੇਂਜ ਅਫਸਰ ਸਾਡਾ ਰਿਕਾਰਡ ਕਵਰ ਕਰ ਦੇਣ ਤਾਂ ਸਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆ ਸਕੇ, ਪਰ ਇਹਨਾਂ ਵੱਲੋਂ ਕੋਈ ਵੀ ਸਾਡੇ ਇਸ ਮੰਗ ਦੇ ਵੱਲ ਕੋਈ ਵੀ ਅਮਲ ਨਹੀਂ ਕੀਤਾ ਗਿਆ, ਜਿਸ ਦੇ ਮੱਦੇਨਜ਼ਰ ਅੱਜ ਅਸੀਂ ਵਨ ਰੇਂਜ ਦਫ਼ਤਰ ਡੇਮੋਕ੍ਰੇਟਿਕ ਜੰਗਲਾਤ ਮੁਲਾਜ਼ਮ ਯੂਨੀਅਨ ਸੰਬੰਧਿਤ ਡੀ ਐਮ ਐਫ ਦੇ ਤਹਿਤ ਝੰਡੇ ਹੇਠ ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਜੇਕਰ ਸਾਡਾ ਇਹਨਾਂ ਨੇ ਮਤਲਬ ਛੱਬੀ ਤਰੀਕ ਨੂੰ ਡੀ ਐਫ ਓ ਸਾਹਿਬ ਨੇ ਸਾਡੀ ਮਤਲਬ ਮੀਟਿੰਗ ਦਾ ਟਾਈਮ ਦਿੱਤਾ ਆ, ਜੇਕਰ ਸਾਡਾ ਉਸ ਮੀਟਿੰਗ ਦੇ ਤਹਿਤ ਕੋਈ ਵੀ ਹੱਲ ਨਹੀਂ ਕੀਤਾ ਜਾਂਦਾ, ਅਸੀਂ ਵਨ ਮੰਡਲ ਅਫਸਰ ਦੇ ਗੇਟ ਦੇ ਬਾਹਰ ਪੱਕਾ ਧਰਨਾ ਪ੍ਰਦਰਸ਼ਨ ਕਰਾਂਗੇ। ਜਦੋਂ।